ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ ਵਿਕਰਮ ਸਿੰਘ ਮਜੀਠੀਆ ਤੋਂ ਬਾਅਦ ਹੁਣ ਵਾਰੀ ਹੈ ਸੁਖਵੀਰ ਸਿੰਘ ਬਾਦਲ ਦੀ ਕਿਉਂਕਿ ਪੰਜਾਬ ਦੇ ਸੀਐਮ ਭਗਵੰਤ ਮਾਨ ਨੇ ਨਸ਼ਿਆਂ ਦੇ ਵਿਰੁੱਧ ਜਿਹੜਾ ਐਕਸ਼ਨ ਸ਼ੁਰੂ ਕੀਤਾ ਹੈਗਾ ਉਹਦੇ ਵਿੱਚ ਕਿਸੇ ਨੂੰ ਵੀ ਮਾਫੀ ਨਹੀਂ ਦਿੱਤੀ ਜਾਏਗੀ ਅਗਰ ਪੰਜਾਬ ਨੂੰ ਨਸ਼ਿਆਂ ਤੋਂ پاک ਕਰਨਾ ਹੈ ਤੇ ਹਰ ਵੱਡੇ ਤੋਂ ਵੱਡੇ ਤੇ ਛੋਟੇ ਤੋਂ ਛੋਟੇ ਨਸ਼ਾ ਤਸਕਰ ਨੂੰ ਫੜਨਾ ਜ਼ਰੂਰੀ ਹੈਗਾ ਹੈ ਮਕਮਲ ਜਾਣਕਾਰੀ ਅੱਜ ਦੇ ਵੀਡੀਓ ਤੇ ਮੈਂ حاصل ਕਰਾਂਗੇ ਚਲ ਗਿਆ ਵੀਡੀਓ ਵੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਜਿਵੇਂ ਕਿ ਬਾਦਲਾ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਦੀ ਸਿੱਧੀ ਟੱਕਰ ਲੱਗ ਚੁੱਕੀ ਹੈ ਬਹੁਤ ਸਾਰੇ ਪੰਜਾਬ ਦੇ ਲੋਕਾਂ ਨੇ ਕਿਹਾ ਕਿ ਸੁਖਵੀਰ ਸਿੰਘ ਬਾਦਲ ਨੂੰ ਚੱਕਣਾ ਚਾਹੀਦਾ ਆਹ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਉਹਨਾਂ ਦੇ ਵਕੀਲਾਂ ਦਾ ਵੀ ਵਿਚਾਰ ਪੈ ਚੁੱਕਿਆ ਉਹਨਾਂ ਨੂੰ ਦਰਸਲ ਦੇ ਵਿੱਚ ਇੱਕ ਗੱਲ ਦੀ ਭਲਕ ਲੱਗ ਚੁੱਕੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਜ ਇੱਕ ਤਾਜ਼ਾ ਬਿਆਨ ਆ ਚੁੱਕਿਆ ਉਹ ਮੈਂ ਤੁਹਾਨੂੰ ਅੱਜ ਸੁਣਾਉਣ ਵੀ ਜਾ ਰਿਹਾ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਹੈ ਕਿ ਮੈਂ ਇਹਨਾਂ ਨੂੰ ਨਹੀਂ ਛੱਡੂਗਾ ਔਰ ਦੂਜੇ ਪਾਸੇ ਜਿਹੜੇ ਇਹਨਾਂ ਦੇ ਵਕੀਲ ਨੇ ਉਹਨਾਂ ਨੇ ਵੀ ਆਪਣੀ ਇੱਕ ਬਹੁਤ ਵੱਡੀ ਤਿਆਰੀ ਕਰ ਲਈ ਹੈ ਕਿ ਵਿਕਰਮ ਸਿੰਘ ਮਜੀਠੀਆ ਨੂੰ ਜੇਕਰ ਜਲਦ ਤੋਂ ਜਲਦ ਜੇਲ੍ਹ ਦੇ ਵਿੱਚ ਰੱਖਿਆ ਕਰਵਾ ਲਿਆ ਤਾਂ ਠੀਕ ਹੈ ਤੇ ਨਹੀਂ ਪੰਜਾਬ ਦੀ ਸਰਕਾਰ ਕੁਝ ਵੱਡਾ ਕਰਨ ਜਾ ਰਹੀ ਹੈ ਪਰ ਪੰਜਾਬ ਦੀ ਸਰਕਾਰ ਕੀ ਕਰਨ ਜਾ ਰਹੀ ਹੈ ਇੱਕ ਤਾਂ ਪਹਿਲੀ ਖਬਰ ਇਹ ਵੀ ਦਿਖਾਵਾਂਗੇ ਔਰ ਦੂਜੀ ਖਬਰ ਸੁਖਬੀਰ ਸਿੰਘ ਬਾਦਲ ਜਿਹੜੇ ਉਹਨਾਂ ਨੂੰ ਵੀ ਬਹੁਤ ਸਾਰੇ ਪੰਜਾਬ ਦੇ ਲੋਕਾਂ ਨੇ ਕਿਹਾ ਕਹਿੰਦੇ ਜੀ ਇਹੀ ਲੀਡਰ ਹੈ ਬਾਦਲਾਂ ਦਾ ਚੀਨੇ ਪੰਜਾਬ ਦੇ ਅੰਦਰ ਚਟਾਵਾੜਾ ਤੇ ਮਜੀਠੀਏ ਵਰਗੇ ਤਸਕਰ ਪੈਦਾ ਕੀਤੇ ਪੰਜਾਬ ਦੀਆਂ ਮਾਵਾਂ ਦਾ ਦੇਖੋ ਸਾਰੇ ਪੰਜਾਬੀ ਜਾਣਦੇ ਹੋ ਮੈਂ ਸ਼ੁਰੂਆਤ ਦੇ ਵਿੱਚ ਹੀ ਦੱਸ ਦੇਣਾ ਚਾਹਣਾ ਕਿ ਦੇਖੋ ਸੇ ਕਾਮਦਦ ਇਹਨਾਂ ਲੋਕਾਂ ਨੇ ਕਾਹਨ ਕੀਤਾ ਹੀ ਸੀ ਬਹੁਤ ਸਾਰੀ ਵਾਰ ਅਕਾਲ ਤਖਤ ਸਾਹਿਬ ਜਾ ਕੇ ਮਾਫੀਆਂ ਵੀ ਮੰਗੀਆਂ ਇਹਨਾਂ ਦੇ ਵੱਡੇ ਬਾਦਲ ਨੇ ਵੀ ਮੰਗੀਆਂ ਤਾਂ ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਏ ਵਰਗੇ ਤਸਕਰ ਪੈਦਾ ਕੀਤੇ ਪੰਜਾਬ ਦੀਆਂ ਮਾਵਾਂ ਦੀਆਂ ਕੁੱਖਾਂ ਉਜਾੜ ਦਿੱਤੀ ਇਹਨਾਂ ਲੋਕਾਂ ਨੇ ਤਾਂ ਹੁਣ ਪੰਜਾਬ ਦੀ ਸਰਕਾਰ ਬਹੁਤ ਵੱਡੇ ਐਕਸ਼ਨ ਮੋੜ ਦੇ ਵਿੱਚ ਆ ਗਈ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਜੇਲ੍ਹ ਦੇ ਅੰਦਰ ਸਿੱਟਿਆ ਜਾਵੇ ਪਰ ਦੂਜੇ ਪਾਸੇ ਵਿਤਰਮ ਮਜੀਠੀਏ ਦੇ ਵਕੀਲ ਹੈ ਜਿਹੜੇ ਉਹਨਾਂ ਨੇ ਇੱਕ ਦਲੀਲ ਪੇਸ਼ ਕੀਤੀ ਹੈ ਹਾਈ ਕੋਰਟ ਦੇ ਅੰਦਰ আর ਦੂਜੇ ਪਾਸੇ 14 ਦਿਨਾਂ ਤੱਕ ਮਜੀਠੀਏ ਨੂੰ ਹੋਰ ਜਿਹੜੀ ਕਿ ਉਹਨਾਂ ਦੀ ਸਜ਼ਾ ਵਧਾ ਦਿੱਤੀ ਗਈ ਹੈ ਜੇਲ੍ਹ ਦੇ ਅੰਦਰ ਰੱਖਿਆ ਜਾਣਾ ਪਰ ਉਸ ਤੋਂ ਵੀ ਬਾਅਦ ਖਲਾਅ ਦੇਣ ਵਾਲੀ ਖਬਰ ਸਿੱਧਾ ਭਗਵੰਤ ਮਾਨ ਮੁੱਖ ਮੰਤਰੀ ਦੇ ਮੂੰਹੋਂ ਕਿ ਭਾਈ ਨਾ ਤਾਂ ਅਸੀਂ ਮਜੀਠੀਆਂ ਨੂੰ ਛੱਡਾਂਗੇ ਔਰ ਨਾ ਇਹਨਾਂ ਵਾਦਲਾਂ ਨੂੰ ਇਹੀ ਬਾਦਲ ਇਹੀ ਪਰਿਵਾਰ ਪੂਰੇ ਪੰਜਾਬ ਦਾ ਬੇੜਾ ਡੋਬਿਆ ਇਹਨਾਂ ਲੋਕਾਂ ਨੇ ਲੋਕ ਤਾਂ ਵੀ ਕਰ ਰਹੇ ਕਹਿੰਦੇ ਜਿਹੜੇ ਇਹਨਾਂ ਦੇ ਵਕੀਲ ਨੇ ਇਹਨਾਂ ਨੂੰ ਵੱਡੀ ਬੁਰਕੀ ਸਿੱਟੀ ਜਾਂਦੀ ਐ ਇਸ ਕਰਕੇ ਪੰਜਾਬ ਦੇ ਤਸਕਰਾਂ ਨੂੰ ਬਚਾਉਣ ਦਾ ਕੰਮ ਕਰ ਰਹੇ ਨੇ ਕਿਉਂਕਿ ਇੱਕ ਪਾਸੇ ਪੰਜਾਬ ਦੇ ਲੋਕ ਮਰ ਰਹੇ ਸੀ ਪੰਜਾਬ ਦੀਆਂ ਮਾਂ ਮਾਂ ਰੋ ਰਹੀਆਂ ਨੇ ਅੱਜ ਵੀ ਉਹ ਕਹਿੰਦੀਆਂ ਵਿਕਰਮ ਮਜੀਠੀ ਆ ਬਾਹਰ ਨਹੀਂ ਆਉਣਾ ਚਾਹੀਦਾ ਤੁਸੀਂ ਇਸ ਵੀਡੀਓ ਦੇ ਥੱਲੇ ਜਿਹੜੀ ਵੀਡੀਓ ਆ ਉਦੇ ਕਮੈਂਟ ਵੜ ਕੇ ਚੈੱਕ ਕਰਿਓ ਕਿ ਪੰਜਾਬ ਦੇ ਲੋਕ ਕਹਿੰਦੇ ਕਾਲੇ ਪਾਣੀ ਭੇਜੋ ਕੋਈ ਕਹਿੰਦਾ ਮਜੀਠੀਏ ਨੂੰ ਫਾਂਸੀ ਲਾ ਦਿਓ ਕੋਈ ਕਹਿੰਦਾ ਬਾਦਲਾ ਨੂੰ ਜੇਲ੍ਹ ਦੇ ਵਿੱਚ ਟੱਕ ਦਿਓ ਬਹੁਤ ਸਾਰੀਆਂ ਪੰਜਾਬ ਦੇ ਵਿੱਚੋਂ ਥਿਉਰੀਆਂ ਸੀ ਪਰ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਲੋਕਾਂ ਲਈ ਕੀ ਕਹਿ ਰਿਹਾ ਪਹਿਲੀ ਖਬਰ ਤੁਸੀਂ ਇਹ ਸੁਣੋ ਉਸ ਤੋਂ ਬਾਅਦ ਬਾਦਲਾਂ ਦੀ ਖਬਰ ਸੁਣਾਵਾਂਗੇ ਕਿ ਹੋਇਆ ਕੀ ਹੈ ਸੁਣੋ ਲੀਡਰ ਸਾਡੇ ਪੰਜਾਬ ਆਪ ਮਹਿਫਲਾ ਲਾਉਂਦੇ ਆਪ ਮੈਲ ਪਾਉਂਦੇ ਆ ਆਪ ਪਹਾੜਾਂ ਜ਼ਮੀਨਾਂ ਖਰੀਦਦੇ ਆ ਆਪ ਸੌ ਹਜ਼ਾਰਾਂ ਕਰੋੜਾਂ ਦੇ ਵਿੱਚ ਅਕਾਊਂਟਾਂ 'ਚ ਜਮ੍ਹਾਂ ਕਰਾਉਂਦੇ ਰ ਜਦੋਂ ਫਿਰ ਉਹਨੂੰ ਫੜਿਆ ਬੜਾ ਦੁੱਖ ਹੋਇਆ ਵੀ ਉਹਦੇ ਸਾਥੀ ਲੀਡਰਾਂ ਨੂੰ ਸਾਰਿਆਂ ਵਿੱਚ ਹੀ ਕਾਂਗਰਸੀ ਵਿੱਚ ਹੀ ਭਾਜਪੀ ਵਾਲੇ ਵਿੱਚ ਹੀ ਅਕਾਲੀ ਦਲ ਨਾਲ ਤਾਂ ਹੋਣੀ ਸੀ ਇਹ ਨਹੀਂ ਜੀ ਫੜਨਾ ਚਾਹੀਦਾ ਸੀ ਜੀ ਪੈਰਾ ਨੱਪੀ ਜਾਂਦੇ ਆ ਹੁਣ ਉਹ ਪੈੜ ਨਾਪਿਆ ਹਜੇ ਧੇਰ ਜੱਥਾ ਲੀਆ ਜਾ ਕੇ ਕਹਿੰਦੇ ਸੀ ਸਾਡੀ ਸਰਕਾਰ ਆ ਗਈ ਅਸੀਂ ਇਹਦੇ ਘਰ ਚਲਸਾ ਪਾ ਕੇ ਖਿੱਚ ਕੇ ਲੈ ਜਾਵਾਂਗੇ ਅਸੀਂ ਕੜੀਆਂ ਲੱਤਾਂ ਬੰਨ ਕੇ ਇਹਨੂੰ ਘੀਸ ਕੇ ਲੈ ਕੇ ਜਾਵਾਂਗੇ ਉਹੀ ਬੰਦੇ ਆ ਜਿਹਦੇ ਹੱਕ 'ਚ ਖੜੇ ਨੇ ਕਿ ਨਸਲ 쿠ਸ਼ੀ ਕਰਨ ਵਾਲੀਆਂ ਸਰਕਾਰਾਂ ਨੇ ਆਪਣੇ ਲਾਲਚਾਂ ਕਰਕੇ ਅੱਜ ਇਹੋ ਜਿਹਾ ਹਾਲਾਤ ਪੰਜਾਬ ਦੇ ਵਿੱਚ ਬਣਾ ਦਿੱਕੇ ਸਾਡੇ ਤੇ ਦਾਗ ਲੱਗ ਗਿਆ ਚਿੱਟੇ ਦਾ ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਕਿ ਇਹਨਾਂ ਲੋਕਾਂ ਨੇ ਪੰਜਾਬ ਦੇ ਮੱਥੇ ਦੇ ਉੱਤੇ ਚਿੱਟੇ ਦਾ ਕਲੰਕ ਲਾ ਦਿੱਤਾ ਪੂਰਾ ਪੰਜਾਬ ਬਦਨਾਮ ਕਰਕੇ ਰੱਖ ਦਿੱਤਾ ਇਹਨਾਂ ਅਕਾਲੀਆਂ ਨੇ ਇਹਨਾਂ ਪ੍ਰਧਾਨਾਂ ਨੇ ਜਿਹੜਾ ਇਹਨਾਂ ਦਾ ਸੁਖਵੀਰ ਬਾਦਲ ਕਹਿੰਦਾ ਮੈਂ ਪ੍ਰਧਾਨ ਅਕਾਲੀ ਦਲ ਪਾਰਟੀ ਬਚਾ ਦਿਓ ਜੀ ਬੜਾ ਜ਼ੋਰ ਲਾ ਲਾ ਭਾਸ਼ਣ ਦਿੰਦਾ ਇਹਨਾਂ ਬੰਦਿਆਂ ਨੇ ਤੇ ਇਹਨਾਂ ਅਕਾਲੀਆਂ ਤੇ ਇਹਨਾਂ ਮਜੀਠੀਆਂ ਨੇ ਪੰਜਾਬ ਦੇ ਇਕੱਲੇ ਇਕੱਲੇ ਪਰਿਵਾਰ ਨੂੰ ਬਰਬਾਦ ਕੀਤਾ ਆ ਜੈਸੇ ਕਰਕੇ ਨਾ ਲੋਕਾਂ ਨੂੰ ਮੋਟੀ ਸਜ਼ਾ ਮਿਲੀ ਆ ਦੇਖੋ ਹੁਣ ਬੇਤਰਮ ਸਿੰਘ ਮਜੀਠੀਆ ਦੇ ਵਕੀਲਾਂ ਦੀ ਪਾਟੜ ਪੈ ਚੁੱਕੀ ਆ ਹੋਰ ਪੰਜਾਬ ਦਾ ਮੁੱਖ ਮੰਤਰੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਨੂੰ ਸ਼ਿਫਟ ਕਰੂਗਾ ਇਹ ਗੱਲ ਤੁਸੀਂ ਯਾਦ ਰੱਖਿਓ ਪੰਜਾਬ ਵਾਲੇ ਗੱਲ ਕੋਈ ਫੇਕ ਨਹੀਂ ਹੈਗੀ ਔਰ ਨਾ ਹੀ ਕੋਈ ਹਵਾ ਦੇ ਵਿੱਚ ਤੀਰ ਹੈ ਕਿਉਂਕਿ ਪੰਜਾਬ ਦੇ ਲੋਕਾਂ ਦੀ ਥਿਉਰੀ ਹੈ ਜਿਹੜੀ ਇਹਨੂੰ ਵੀ ਪੜਿਆ ਕਰੋ ਪੰਜਾਬ ਦੇ ਲੋਕ ਕਮੈਂਟ ਕੀ ਕਰ ਰਹੇ ਨੇ ਇਸ ਵੀਡੀਓ ਦੇ ਜਿਹੜੀ ਥੱਲੇ ਵੀਡੀਓ ਮੈਂ ਸ਼ੁਰੂਆਤ ਦੇ ਵਿੱਚ ਵੀ ਜ਼ਿਕਰ ਕੀਤਾ ਉਹਦੇ ਵਿੱਚ ਲੋਕ ਕਹਿ ਰਹੇ ਨੇ ਕਹਿੰਦੇ ਜੀ ਕਾਲੇ ਪਾਣੀ ਭੇਜਣਾ ਚਾਹੀਦਾ ਇਹਨਾਂ ਬਾਦਲਾਂ ਤੇ ਇਹਨਾਂ ਮਜੀਠੀਆਂ ਨੂੰ ਪੰਜਾਬ ਦੇ ਅੰਦਰ ਨਹੀਂ ਰੱਖਣਾ ਚਾਹੀਦਾ ਇਹ ਰੋਜ਼ ਜਾਂਦੇ ਆ ਕਹਿੰਦੇ ਜੀ ਸੰਤਾ ਮੇਲਣ ਨਹੀਂ ਦਿੱਤਾ ਜਾ ਰਿਹਾ ਤੁਸੀਂ ਇਹ ਦੇਖੋ ਵੀ ਨਾਨਕੇ ਬੈਠਾ ਮਜੀਠੀਆਂ ਪੰਜਾਬ ਦੀਆਂ ਲੋਕਾਂ ਦੀਆਂ ਮਾਮਾਂ ਦੀਆਂ ਕੁੱਖਾ ਉਜਾੜ ਕੇ ਹੁਣ ਜੇਲ੍ਹ ਦੇ ਵਿੱਚ ਜੇਕਰ ਬੰਦ ਕਰ ਦਿੱਤਾ ਇੰਨੇ ਲੋਕਾਂ ਲਈ ਬਹੁਤ ਵੱਡਾ ਪਚਾਰ ਆ ਗਿਆ ਪਤਾ ਨਹੀਂ ਇਹੋ ਜੇ ਪੰਜਾਬ ਦੇ ਵਿੱਚੋਂ ਕਿਹਨੇ ਇੱਕ ਤਸਕਰ ਬੰਦਾ ਜੇਲ੍ਹਾਂ ਦੇ ਵਿੱਚ ਤੇ ਫਿਰ ਉਹਨਾਂ ਦੇ ਪਰਿਵਾਰ ਤਾਂ ਹਰ ਰੋਜ਼ ਜਾਂਦੇ ਨਹੀਂ ਵਿਕਰਮ ਮਜੀਠੀਆ ਕਹਿੰਦੇ ਜੀ ਔਰਾਂਜ ਕੈਟਾਗਰੀ ਦਾ ਬੰਦਾ ਹੈ ਤੇ ਜਿਹੜਾ ਇਹ ਔਰਾਂਜ ਕੈਟਾਗਰੀ ਦਾ ਬੰਦਾ ਹੈ ਪੰਜਾਬ ਦੀਆਂ ਮਾਮਾਂ ਦੀਆਂ ਕੁੱਖਾਂ ਜਾੜੇ ਇਹ ਕਿਹਨੂੰ ਇਹਨੇ ਅਧਿਕਾਰ ਦਿੱਤਾ ਹੈ ਆਵਾਦਨਾ ਦਾ ਚੋਲਾ ਤੇ ਹੁਣ ਆਵਾਦਨਾ ਤੇ ਵੀ ਐਕਸ਼ਨ ਹੋਣ ਜਾ ਰਿਹਾ ਕਿਉਂਕਿ ਮੁੱਖ ਮੰਤਰੀ ਸਾਹਿਬ ਇੱਕ ਦਾ ਬਾਦਲ ਦੀ ਘਰ ਵਾਲੀ ਜਾਨੀ ਹਰ ਸਿਮਰਤ ਕੌਰ ਬਾਦਲ ਔਰ ਦੂਜੇ ਪਾਸੇ ਖੁਦ ਜਿਹੜਾ ਇਹਨਾਂ ਦਾ ਪ੍ਰਧਾਨ ਕਵਾਉਂਦਾ ਸੁਖਵੀਰ ਬਾਦਲ ਉਹ ਦੋਵਾਂ ਜਣਿਆਂ ਨੇ ਭਾਈ ਪੂਰੇ ਪ੍ਰਸ਼ਾਸਨ ਨੂੰ ਔਰ ਪੰਜਾਬ ਦੇ ਮੁੱਖ ਮੰਤਰੀ ਦੇਖੋ ਮੌਜੂਦਾ ਮੁੱਖ ਮੰਤਰੀ ਨੂੰ ਧਮਕੀ ਦੇਣ ਦੀ ਯਰਤ ਜਦੋਂ ਇਹ ਮੁੱਖ ਮੰਤਰੀ ਸੀ ਪੰਜਾਬ ਦੇ ਲੋਕ ਕਹਿੰਦੇ ਸੀ ਕਹਿੰਦੇ ਵੱਡਾ ਬਾਦਲ ਤਾਂ ਬੰਦੇ ਮਰਵਾ ਦਿੰਦਾ ਸੀ ਜੇਕਰ ਕੋਈ ਅਫਸਰ ਗੱਲ ਨਹੀਂ ਮੰਨਦਾ ਸੀ ਕਹਿੰਦੇ ਉਹਨੂੰ ਹਟਾਉਣ ਦਾ ਕੰਮ ਐਂ ਹੀ ਕਰ ਦਿੰਦਾ ਸੀ ਚੁਟਕੀ ਦਾ ਕੰਮ ਸੀ ਉਹਦੇ ਲਈ ਕੁਛ ਨਹੀਂ ਕਹਿੰਦਾ ਸੀ ਸਿੱਧਾ ਖਤਮ ਕਰਵਾਉਂਦਾ ਸੀ ਇਹ ਪੰਜਾਬ ਦੇ ਬਜ਼ੁਰਗਾਂ ਤੋਂ ਬਹੁਤ ਸਾਰੀਆਂ ਤੁਸੀਂ ਵੀ ਗੱਲਾਂ ਸੁਣੀਆਂ ਨੇ ਪਰ ਇਹਦਾ ਸੱਚ ਆ ਭਾਈ ਕਿ ਬਾਦਲਾ ਨੇ ਬਹੁਤ ਸਾਰੇ ਲੋਕਾਂ ਦੀਆਂ ਲਾਸ਼ਾਂ ਦੱਬ ਕੇ ਆਪਣਾ ਮਹਿਲ ਖੜਾ ਕੀਤਾ ਇਸ ਕਰਕੇ ਉਹਨਾਂ ਦੇ ਛੋਟੇ-ਛੋਟੇ ਬੱਚੇ ਬੋਲਦੇ ਨੇ ਕਹਿੰਦੇ ਅਸੀਂ ਪੰਜਾਬ ਤੇ ਰਾਜ ਕਰਨਾ ਤੇ ਪੰਜਾਬ ਦੇ ਲੋਕਾਂ ਦਾ ਉਸ ਗੱਲਾਂ ਨੂੰ ਸੁਣ ਕੇ ਖੂਨ ਮਚਦਾ ਕਿਉਂਕਿ ਇਹਨਾਂ ਨੇ ਪੰਜਾਬ ਦੇ ਲੋਕਾਂ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਭਾਈ ਕਹਾਣ ਕਰ ਚੁੱਕੇ ਹੁਣ ਫੇਰ ਤੋਂ ਕਹਿੰਦੇ ਸਬ ਕਹਿੰਦੇ ਜੀ ਸਾਡੇ ਦਾ ਪੁੱਤ ਬੜੋਤਿਆਂ ਦੀ ਰੋਟੀ ਬਣ ਚੁੱਕੀ ਐ ਫੇਰ ਵੀ ਕਹਿੰਦੇ ਸਾਡੇ ਪੋਤਿਆਂ ਨੇ ਜੱਜ ਸਾਡੇ ਬੜੋਤਿਆਂ ਨੇ ਰਾਜ ਕਰਨਾ ਪੰਜਾਬ ਲੁੱਟਣਾ ਇਹ ਸਾਡੇ ਹਿੱਸੇ ਦਾਗਾ ਇਹ ਕਹਿੰਦੇ ਹੁਣ ਸਾਨੂੰ ਲੁੱਟ ਲੈਣ ਦਿਓ ਜੀ ਭਗਵੰਤ ਮਾਨ ਕਿਉਂ ਆ ਗਿਆ ਜੀ ਇਹ ਗੱਲਾਂ ਨੂੰ ਬਹੁਤ ਡੂੰਗੀ ਤਰ੍ਹਾਂ ਸੋਚਣ ਦੀ ਲੋੜ ਆ ਸਾਡੇ ਪੰਜਾਬ ਵਾਲੇ ਨੌਜਵਾਨ ਸਾਡੀਆਂ ਮਾਮਾਂ ਭੈਣਾਂ ਤੇ ਸਾਡੇ ਬਿਰਗ ਬੱਚਿਆਂ ਨੂੰ ਇਹ ਗੱਲਾਂ ਆਮ ਨਹੀਂ ਹੋ ਸਕਦੀ ਕਿਉਂਕਿ ਜਿਹੜੇ ਲੋਕਾਂ ਨੇ 25 ਸਾਲ ਤੱਕ ਇੱਥੇ ਰਾਜ ਕੀਤਾ ਪੰਜਾਬ ਦਾ ਰੁੱਖ ਨਹੀਂ ਬਦਲ ਸਕੇ ਸਗੋਂ ਪੰਜਾਬ ਦੀ ਕੌਮ ਦੇ ਨਾਲ ਛੜੇ ਆਮ ਤੱਕਾ ਹੋਇਆ ਲੋਕ ਮਾਰੇ ਗਏ ਨਾਮ ਜਪਦੀਆਂ ਸੰਗਤਾਂ ਤੇ ਗੋਲੀਆਂ ਚਲਾਈਆਂ ਜਾਂਦੀਆਂ ਉਹ ਬਾਦਲ ਚਾਹੋ ਦਲਾਲ ਇਹ ਲੋਕ ਕੀ ਦੇ ਸਕਦੇ ਆ ਪੰਜਾਬ ਨੂੰ ਇਹ ਪੰਜਾਬ ਨੂੰ ਮਾਰ ਸਕਦੇ ਨੇ ਤੇ ਲੋਕਾਂ ਤੋਂ ਆਪਣਾ ਬਦਲਾ ਲੈ ਸਕਦੇ ਜਿਵੇਂ ਸਰਕਾਰਾਂ ਤੋਂ ਫਿਰ ਭਗਵੰਤ ਮਾਨ ਨੂੰ ਕਹਿ ਰਹੇ ਨੇ ਕਹਿੰਦੇ ਜੇ ਸਾਬੀ ਸਰਕਾਰ ਆ ਗਈ ਪਤਾ ਨਹੀਂ ਕਿੱਥੇ ਸਿੱਟਾਂਗੇ ਨਾਲੇ ਪ੍ਰਸ਼ਾਸਨ ਨੂੰ ਕਹਿੰਦੇ ਛਰੇ ਆ ਤੇ ਫਿਰ ਉਹ ਇਹ ਕੌਣ ਹੁੰਦੇ ਆ ਭਾਈ ਇਹ ਪੰਜਾਬ ਦੀ ਜਨਤਾ ਤਾਂ ਇਹ ਕਰਦੀ ਹੈ ਇਹ ਭੁੱਲ ਜਾਂਦੇ ਆਪਣੇ ਪੈਸੇ ਦੇ ਹੰਕਾਰ ਦੇ ਵਿੱਚ ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਬਾਰੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਰ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਵਿਕਰਮ ਸਿੰਘ ਮਜੀਠੀਆ ਜਿਹੜੇ ਕਿ ਇਸ ਟਾਈਮ ਜੇਲ ਦੇ ਵਿੱਚ ਬੰਦ ਹੈਗੀ ਆ ਔਰ ਨਸ਼ਾ ਤਸਕਰੀ ਦੇ ਕੇਸ ਦੇ ਵਿੱਚ ਬੰਦ ਹੈਗੇ ਆ ਔਰ ਸੀਐਮ ਭਗਵੰਤ ਮਾਨ ਨੇ ਜਿਹੜਾ ਐਕਸ਼ਨ ਸ਼ੁਰੂ ਕੀਤਾ ਹੈਗਾ ਵੈ ਵਿਕਰਮ ਸਿੰਘ ਮਜੀਠੀਆ ਤੇ ਬਾਦਲ ਪਰਿਵਾਰ ਦੇ ਖਿਲਾਫ ਲੋਕ ਇਸ ਐਕਸ਼ਨ ਤੋਂ ਬਹੁਤ ਜ਼ਿਆਦਾ ਖੁਸ਼ ਹੋਏ ਗਿਆ ਔਰ ਸੀਐਮ ਭਗਵੰਤ ਮਾਨ ਅੱਗੇ ਇੱਕ ਵੱਡੀ ਮੰਗ ਰੱਖਣ ਦਾ ਹੀ ਹੈ ਕਿ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਜਿਸ ਤਰ੍ਹਾਂ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਹੱਥ ਪਾਇਆ ਇਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਵੀ ਹੱਥ ਪਾਇਆ ਜਾਵੇ ਕਿਉਂਕਿ ਪੰਜਾਬ ਦੇ ਵਿੱਚ ਨਸ਼ਾ ਲਿਆਉਣ ਵਾਲੇ ਸਿਰਫ ਔਰ ਸਿਰਫ ਇਹੀ ਹੈ ਇਹਨਾਂ ਨੇ ਪੰਜਾਬ ਦੇ ਨੌਜਵਾਨੀ ਨੂੰ ਨਸ਼ੇ ਦੇ ਉੱਤੇ ਲਾਇਆ ਹੈ ਘਰਾਂ ਦੇ ਘਰ ਤਬਾਹ ਹੋਵੇ ਹੈ ਮਾਮਾ ਪੈਣਾ ਜਿਹੜੀਆਂ ਮੈਂ ਉਹ ਹਰ ਕੋਈ ਇਹੀ ਮੰਗ ਰੱਖਣ ਦੀ ਆ ਸੀਐਮ ਭਗਵੰਤ ਮਾਨ ਅੱਗੇ ਕਿ ਸਿਰਫ ਵਿਕਰਮ ਸਿੰਘ ਮਜੀਠੀਆ ਨਹੀਂ ਨੀ ਬਲਕਿ ਬਾਦਲ ਪਰਿਵਾਰ ਤੇ ਜਿਹੜੇ ਜਿੰਨੇ ਵੀ ਮੈਂਬਰ ਮਲਬਸ ਹੈਗੇ ਉਹਨਾਂ ਸਭ ਨੂੰ ਕਟਾਰੇ ਦੇ ਵਿੱਚ ਲੈ ਕੇ ਆਉਣਾ ਚਾਹੀਦਾ ਹੈਗਾ ਵਾ ਸੀਐਮ ਭਗਵੰਤ ਮਾਨ ਨੇ ਵੀ ਇਸ ਮਾਮਲੇ ਦੇ ਉੱਤੇ ਇੱਕ ਵੱਡਾ ਬਿਆਨ ਦਿੱਤਾ ਹੈਗਾ ਵਾ ਕਿ ਨਸ਼ਾ ਤਸਕਰੀ ਦੇ ਵਿੱਚ ਜਿਹੜਾ ਵੀ ਮਲਬਸ ਹੋਇਆ ਭਾਵੇਂ ਉਹ ਕੋਈ ਛੋਟਾ ਹੈ ਤੇ ਭਾਵੇਂ ਵੱਡਾ ਮਗਰਮਚ ਹੈਗਾ ਵਾ ਹਰ ਕਿਸੇ ਨੂੰ ਫੜਿਆ ਜਾਏਗਾ ਕਿਸੇ ਨੂੰ ਵੀ ਮਾਫੀ ਨਹੀਂ ਦਿੱਤੀ ਜਾਏਗੀ ਉਹ ਜਿਹੜੇ ਕਿ ਪਹਿਲੇ ਇਹ ਕਹਿੰਦੇ ਸੀਗੇ ਕਿ ਜਿਹੜੇ ਛੋਟੇ-ਛੋਟੇ ਨਸ਼ਾ ਤਸਕਰਾਂ ਦੇ ਉੱਤੇ ਅਸੀਂ ਐਕਸ਼ਨ ਕਰਨ ਨਹੀਂ ਹੈਗੇ ਆ ਵੱਡੇ ਮગરਮੱਛਾਂ ਦੇ ਉੱਤੇ ਵੀ ਹੱਥ ਪਹੁੰਚ ਜਦੋਂ ਅਸੀਂ ਵੱਡੇ ਮગરਮੱਛਾਂ ਤੇ ਹੱਥ ਪਾਇਆ ਤੇ ਉਹੀ ਹੁਣ ਵਿਰੋਧ ਦੇ ਵਿੱਚ ਆ ਗਏ ਆ ਔਰ ਇਹਨਾਂ ਦੇ ਹੱਕ ਦੇ ਵਿੱਚ ਬਿਆਨ ਦੇ ਦਿੰਦੇ ਆ ਕਿ ਜਿਹੜਾ ਜਿਹੜਾ ਵੀ ਵਿਰੋਧ ਚ ਬਿਆਨ ਦੇਗਾ ਉਦੇ ਉੱਤੇ ਵੀ ਐਕਸ਼ਨ ਹੋਏਗਾ ਕਿਉਂਕਿ ਜਿਹੜਾ ਵੀ ਨਸ਼ੇ ਦੇ ਵਿੱਚ ਮਲਬਸ ਪਾਇਆ ਗਿਆ ਜਾਂ ਜਿੰਨੇ ਵੀ ਨਸ਼ੇ ਦੀ ਜਿਹੜੀ ਆ ਉਹ ਹਮਾਇਤ ਕੀਤੀ ਨਸ਼ਾ ਤਸਕਰੀ ਦੀ ਹਮਾਇਤ ਕੀਤੀ ਉਸ ਨੂੰ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਏਗਾ ਸਭ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਏਗੀ ਬਾਕੀ ਵੀਰੋ ਤੁਹਾਡਾ ਕੀ ਕਹਿਣਾ ਹੈ ਸਿਗਾ ਇਸ ਵੀਡੀਓ ਬਾਰੇ ਕਮੈਂਟਸ ਕਰਕੇ لازਮੀ ਦੱਸਿਓ ਰੱਖਿਓ ਆਪਣਾ ਧਿਆਰ ਸਾਰਾ ਖਿਆਲ ਰਹਿਣਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼